ਭਾਈ ਕੁਲਦੀਪ ਸਿੰਘ ਨੂੰ ਬਹੁਤ ਸਾਰੀਆਂ ਜਥੇਬੰਦੀਆਂ ਨੇ ਮਾਨਤਾ ਨਹੀਂ ਦਿੱਤੀ ਤੇ ਪਹਿਲੀ ਵਾਰੀ ਇਹ ਗੱਲ ਹੋਈ ਆ ਕਿ ਕਿਸੇ ਜਥੇਦਾਰ ਨੂੰ ਜਥੇਬੰਦੀਆਂ ਮਾਨਤਾ ਨਾ ਦੇਣ। ਤੇ ਇਹ ਵੀ ਗੱਲ ਜਿਹੜੀ ਆ ਉਹ ਹੈ ਵੀ ਜਿਹੜੀ ਮਰਯਾਦਾ ਅਨੁਸਾਰ ਨਿਯੁਕਤੀ, ਜਿਹੜੀ ਸੇਵਾ ਸੰਭਾਲ ਦਾ ਮਰਯਾਦਾ ਅਨੁਸਾਰ ਨਾ ਹੋਈ ਹੋਵੇ। ਇਸ ਚੀਜ਼ ਦਾ ਕਈ ਵਾਰੀ ਵਿਚਾਰ ਵੀ ਹੋਇਆ। ਭਾਈ ਕੁਲਦੀਪ ਸਿੰਘ ਨਾਲ ਵੀ ਇਸ ਮਾਮਲੇ ਤੇ ਗੱਲ ਹੋਈ ਹੈ। ਉਹਨਾਂ ਦਾ ਯਤਨ ਰਿਹਾ ਹਮੇਸ਼ਾ ਭਈ ਮੈਂ ਜਥੇਬੰਦੀਆਂ ਨਾਲ ਮਿਲਣਾ, ਮਿਲ ਕੇ ਹਰ ਇੱਕ ਮਹਾਂਪੁਰਖ ਨੂੰ, ਹਰ ਜਥੇਬੰਦੀ ਨੂੰ ਬੇਨਤੀ ਕਰਨੀ ਚਾਹੁੰਦਾ। ਇਹ ਜਥੇਬੰਦੀਆਂ ਦਾ ਆਪਣਾ ਵਾ ਵੀ ਉਹਨਾਂ ਨੇ ਉਹ ਬੇਨਤੀ, ਉਹਨਾਂ ਨੂੰ ਮਿਲਣਾ ਨਹੀਂ ਮਿਲਣਾ। ਜਿੱਥੋਂ ਤੱਕ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਇਹ ਬਿਆਨ ਹੈ, ਇਹ ਜਿਹੜਾ ਨਾ, ਇਹ ਮੈਂ ਸਮਝਦਾ 6 ਜੂਨ ਦਾ ਦਿਹਾੜਾ, ਇਹ ਸ਼ਹੀਦਾਂ ਦਾ ਦਿਹਾੜਾ, ਜਿਹਦੇ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਉਹਨਾਂ ਦਿੱਤੀ ਆ। ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਅਮਰੀਕ ਸਿੰਘ ਜੀ ਦੀ ਸ਼ਹਾਦਤ, ਜੋ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਬੇਟੇ ਨੇ, ਉਹਨਾਂ ਦੀ ਸ਼ਹਾਦਤ ਹੋਈ ਆ। ਬਾਬਾ ਠਾਰਾ ਸਿੰਘ ਜੀ ਸਮੇਤ ਜਨਰਲ ਸ਼ਬੇਗ ਸਿੰਘ ਉਹਨਾਂ ਦੇ ਬੇਅੰਤ ਸ਼ਹਾਦਤਾਂ ਹੋਈਆਂ, ਜਿਨ੍ਹਾਂ ਨੇ ਉਸ ਸਮੇਂ ਇੱਕ ਜਿਹਨੂੰ ਕਹਿ ਲਈਏ ਵੀ ਮਗਰੂਰ ਪ੍ਰਧਾਨ ਮੰਤਰੀ ਹਿੰਦੁਸਤਾਨ ਦੀ, ਜਿਹਨੂੰ ਤਾਕਤ ਦਾ ਨਸ਼ਾ, ਹੰਕਾਰ ਸਿਰ ਨੂੰ ਚੜ੍ਹ ਗਿਆ ਸੀ, ਉਸ ਤਾਕਤ ਦੇ ਨਸ਼ੇ ਦੇ ਵਿੱਚ ਉਹ ਰੱਬ ਦੇ ਘਰ ਅਕਾਲ ਦੇ ਤਖਤ ਦੇ ਉੱਤੇ ਹਮਲਾ ਕਰਨੋਂ ਵੀ ਜਿਹੜਾ ਉਹ ਬਾਜ ਨਹੀਂ ਆਏ। ਉਹਨੂੰ ਉਹਦੀ ਤਾਕਤ ਦਾ, ਉਹਦੀ ਮਗਰੂਰੀ ਦਾ, ਉਹਦੇ ਗਰੂਰ ਦਾ ਜਿਹੜਾ ਉਹ ਜਵਾਬ ਦਿੱਤਾ, ਮਗਰੂਰੀ ਕੱਢ ਦਿੱਤੀ, ਗਰੂਰ ਤੋੜ ਦਿੱਤਾ। ਹਿੰਦੁਸਤਾਨ ਦੀ ਜਿਹੜੀ ਫੌਜ, ਜਿਹੜੀ ਜਨਰਲ ਬਰਾੜ ਵਰਗੇ ਕਹਿੰਦੇ ਆ ਵੀ ਸਾਡੇ ਕਮਾਂਡੋਆਂ ਦਾ ਅਸੀਂ 2 ਘੰਟਿਆਂ 'ਚ ਫੜ ਲੈਣਾ, ਭਿੰਡਰਾਂ ਵਾਲੇ ਨੂੰ ਲੈ ਆਵਾਂਗੇ ਬਾਹਰ, ਤੇ ਉਹ ਵੀ ਆਂਦਾ ਵੀ ਫਿਰ ਉਹ ਤੋਬਾ ਤੋਬਾ ਕਰਦੇ, ਡਾਡਾਂ ਮਾਰਦੇ, ਤਰਾਹ ਰਾਹ ਕਰ ਰਹੇ ਸੀ। ਉਹ ਜਿਹੜੀ ਆ ਨਾ, ਉਹ ਚੀਜ਼ ਨੂੰ ਉਹ ਪੁਰਾਤਨ ਜਿਹੜਾ ਸੀ ਨਾ, ਜਿਹੜਾ ਚਮਕੌਰ ਦੀ ਗੜ੍ਹੀ ਜਦੋਂ 10 ਲੱਖ ਦਾ ਘੇਰਾ ਪਾ ਕੇ ਬੈਠਾ ਸੂਬਾ ਸਰਹੰਦ, ਉਹ ਵੀ ਸਮਝਦਾ ਵੀ ਗੱਲ ਕੋਈ ਨਹੀਂ, ਇਹ ਕਿੰਨੀ ਗੱਲ ਹੈ, 40 ਤੇ ਸਿੱਖ ਨੇ ਅੰਦਰ। ਇਹ ਜਿਹੜਾ ਉਹਦੇ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ 500-700 ਸਿੰਘਾਂ ਦੇ ਨਾਲ ਅੰਦਰ ਬੈਠੇ ਨੇ ਤੇ ਬਹਾਦਰ ਸ਼ਾਹ ਸਮਝਦਾ ਵੀ ਇਹ ਕਿਹੜੀ ਗੱਲ ਹੈ ਜੀ, ਮੈਂ ਤੇ ਅੱਜ ਫਤਿਹ ਕੀਤਾ। ਉਹਨਾਂ ਮਰਜ਼ੀ ਨਾਲ, ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਮਰਜ਼ੀ ਨਾਲ ਆਪਣੀ ਨਾਲ ਜਿਹੜਾ ਉਹ ਆਪਣੇ ਆਪ ਨੂੰ ਸਾਹਮਣੇ ਲਿਆਂਦਾ। ਤੇ ਇੱਥੇ ਵੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਉਹ ਸਮਾਂ ਜਿਹੜਾ ਸੀ ਨਾ, ਉਹ ਇਤਿਹਾਸ ਦੁਹਰਾ ਕੇ ਦੱਸਿਆ। ਇਹ ਸ਼ਹੀਦੀਆਂ ਟਕਸਾਲ ਦੀਆਂ, ਇਹ ਦਿਹਾੜਾ ਟਕਸਾਲ ਦਾ। ਤੇ ਜੇ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਇਹ ਗੱਲ ਕਹਿੰਦੇ ਨੇ, ਤੇ ਮੈਂ ਸਮਝਦਾ ਵੀ ਇਹ ਉਹਨਾਂ ਦਾ ਦਿਹਾੜਾ ਉਹਨਾਂ ਨੂੰ ਹੀ ਮਨਾਉਣ ਦੇਣਾ ਚਾਹੀਦਾ। ਇਹਦੇ ਵਿੱਚ ਅਸੀਂ ਯਤਨ ਕਰਾਂਗੇ। ਵੇਖੋ, ਮੈਂ ਦਮਦਮੀ ਟਕਸਾਲ ਦਾ ਹੈੱਡਕੁਆਟਰ ਮਹਿਤਾ SGPC ਹਲਕੇ ਦੇ ਵਿੱਚ ਹੈ, ਜਿੱਥੋਂ ਮੇਰੀ ਜ਼ਿੰਮੇਵਾਰੀ ਆ ਬਤੌਰ ਮੈਂਬਰ। ਅਸੀਂ ਵੀ ਬੇਨਤੀ ਕਰਾਂਗੇ ਜਾ ਕੇ ਮਹਾਂਪੁਰਖਾਂ ਨੂੰ, ਪ੍ਰਧਾਨ ਜੀ ਨੂੰ ਬੇਨਤੀ ਕਰਾਂਗੇ, ਬਾਬਾ ਜੀ ਨਾਲ ਜਾ ਕੇ ਮਿਲ ਬੈਠ ਕੇ ਇਹਨਾਂ ਚੀਜ਼ਾਂ ਦਾ ਹੱਲ ਕਰਨ। ਇੱਧਰੋਂ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਾਂਗੇ ਵੀ ਤੁਸੀਂ ਇਸ ਮਾਮਲੇ ਨੂੰ ਵੀ ਜਿਹੜਾ ਵਾ ਇਹਨੂੰ ਜਿਹੜਾ ਵਾ ਮਤਲਬ ਭਾਈ ਕੁਲਦੀਪ ਸਿੰਘ ਉੱਥੇ ਆਉਣ ਹੀ ਨਾ।
ਪਰ ਸਲਕਾ ਸਾਹਿਬ, ਦੇਖਿਆ ਜਾਵੇ ਤਾਂ ਲਗਾਤਾਰ ਹੀ ਜਦੋਂ ਦਾ ਜਥੇਦਾਰੀ ਮਿਲੀ ਹੈ ਕੁਲਦੀਪ ਗੜਗੱਜ ਜੀ ਨੂੰ, ਤਾਂ ਉਸ ਤੋਂ ਬਾਅਦ ਵਿਰੋਧ ਹੀ ਹੋ ਰਿਹਾ। ਹੁਣ ਇਸ ਵਾਰੀ ਦਮਦਮੀ ਟਕਸਾਲ ਵੱਲੋਂ, ਪਹਿਲਾਂ ਨਿਹੰਗ ਜਥੇਬੰਦੀਆਂ ਵੱਲੋਂ ਵਿਰੋਧ ਹੋਇਆ, ਜਦ ਕਿ ਉਹਨਾਂ ਦੇ ਵੱਲੋਂ ਲਹਿਰ ਪ੍ਰਚਾਰ ਵੀ ਚਲਾਈ ਜਾ ਰਹੀ ਹੈ ਔਰ ਹਰ ਇੱਕ ਨੂੰ ਜਾ ਕੇ ਮਿਲਿਆ ਵੀ ਜਾ ਰਿਹਾ ਹੈ। ਵਿਰੋਧ ਕਿਉਂ?
ਦੇਖੋ, ਮੈਂ ਪਹਿਲਾ ਲਫ਼ਜ਼ ਇਹ ਬੋਲਿਆ ਵੀ ਇਹ ਕੌਮੀ ਤਰਾਸਦੀ ਹੈ। ਇਹਦੇ ਪਿੱਛੇ ਕਾਰਨ ਜਿਹੜੇ ਆ ਉਹ ਭਾਈ ਕੁਲਦੀਪ ਸਿੰਘ ਨੂੰ ਬੜੇ ਸਪਸ਼ਟ ਨੇ ਤੇ ਕੌਮੀ ਤੌਰ ਤੇ ਵੀ ਕਾਰਨ ਜਿਹੜੇ ਬੜੇ ਸਪਸ਼ਟ ਨੇ। ਭਾਈ ਕੁਲਦੀਪ ਸਿੰਘ ਨੂੰ ਪ੍ਰਵਾਨ ਨਹੀਂ ਕੀਤਾ ਬਤੌਰ ਜਥੇਦਾਰ, ਤੇ ਈਵਨ ਮਰਿਆਦਾ ਦਾ ਵੀ ਘਾਣ ਹੋਇਆ ਵੀ ਜਿਹੜੀ ਇਹਨਾਂ ਦੀ ਸੇਵਾ ਸੰਭਾਲ ਦੀ ਜਿਹੜੀ ਜਥੇਦਾਰ ਸਾਹਿਬਾਨ ਦੀ ਸੇਵਾ ਸੰਭਾਲ ਦੀ ਹੁੰਦੀ ਆ ਨਾ, ਇੱਕ ਰਸਮ ਹੁੰਦੀ ਆ, ਉਹ ਰਸਮ ਮਰਿਆਦਾ ਮੁਤਾਬਕ ਨਹੀਂ ਹੋਈ। ਇਹ ਇਸ ਕਰਕੇ ਨਹੀਂ ਹੋ ਸਕੀ ਕਿ ਕੌਮੀ ਜਥੇਬੰਦੀਆਂ ਉਸ ਵੇਲੇ, ਵੇਖੋ, ਦਮਦਮੀ ਟਕਸਾਲ ਗੁਰੂ ਸਾਹਿਬ ਦੇ ਆਪਣੀ ਵਰਸੋਈ ਹੋਈ ਜਥੇਬੰਦੀ ਆ, ਨਿਹੰਗ ਸਿੰਘ ਜਥੇਬੰਦੀਆਂ, ਬੁੱਢਾ ਦਲ, ਤਰਨਾ ਦਲ ਸਤਿਕਾਰਯੋਗ ਜਥੇਬੰਦੀਆਂ ਨੇ, ਬਾਬਾ ਬਿਧੀ ਚੰਦ ਜੀ ਦੀ ਅੰਸ ਬੰਸ ਦਲ, ਬਾਬਾ ਬਿਧੀ ਚੰਦ ਜੀ, ਇਹ ਬੜੀਆਂ ਸਤਿਕਾਰਯੋਗ ਜਥੇਬੰਦੀਆਂ ਨੇ, ਤਰਨਾ ਦਲ, ਹਰੀਆਂ ਵੇਲਾਂ, ਇਹ ਸਾਰੀਆਂ ਸਤਿਕਾਰਯੋਗ ਜਥੇਬੰਦੀਆਂ, ਪਰ ਇਹ ਜਿਹੜਾ ਵਾ ਇਹਨਾਂ ਵੱਲੋਂ ਇਸ ਗੱਲ ਦੀ ਪ੍ਰਵਾਨਗੀ ਨਹੀਂ ਹੋਈ।
ਸ਼ਹੀਦਾਂ ਦਾ ਸਮਾਗਮ ਹੈ ਔਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਦੇ ਪਰਿਵਾਰ ਵਿੱਚ ਵੀ ਕਹਿੰਦੇ ਵੀ ਸ਼ਹੀਦ ਹੋਏ ਨੇ, ਫਿਰ ਕਿਉਂ ਵਿਰੋਧ? ਕਿਉਂਕਿ ਉਹ ਵੀ ਸ਼ਹੀਦਾਂ ਦੇ ਪਰਿਵਾਰ ਤੋਂ ਨੇ।
ਆ ਭਾਈ ਜਸਵਿੰਦਰ ਸਿੰਘ ਮੇਰੇ ਨਾਲ ਖੜੇ ਨੇ,
ਖਾਲਸਾ ਵਾਹਿਗੁਰੂ ਫਤਿਹ ਜੀ।
ਇਹਨਾਂ ਨੂੰ ਪੁੱਛੋ ਇਹਨਾਂ ਨਾਲ ਕੀ ਭਾਣਾ ਵਰਤਿਆ। ਭਾਈ ਨਿਰਮਲ ਸਿੰਘ ਸੇਵਾ ਕਰਦੇ ਨੇ ਜਿਹੜੇ ਵਿਦਿਆ ਕਾਂਡ ਚੋਂ ਬਰੀ ਹੋਏ ਨੇ, 13 ਜੀ ਇੱਕ ਪਰਿਵਾਰ ਦੇ ਸ਼ਹੀਦ। ਬਾਬਾ ਗੁਰਬਚਨ ਸਿੰਘ ਮਾਣੋਚਾਲ 27 ਜੀ ਸ਼ਹੀਦ ਟੱਬਰ ਦੇ। ਸਾਡੇ ਆਪਣੇ ਪਰਿਵਾਰ ਚੋਂ ਕਈ ਜੀ ਸ਼ਹੀਦ ਨੇ। ਮੈਨੂੰ ਨਹੀਂ ਪਤਾ ਵੀ ਜਥੇਦਾਰ ਕਿਉਂ ਇਸ ਗੱਲ ਦੇ ਉੱਤੇ ਜਿਹੜੀ ਆ ਪ੍ਰਵਾਨਗੀ ਨਹੀਂ ਮਿਲ ਰਹੀ ਤੇ ਕਿਹੜਾ ਜੀ ਉਹਨਾਂ ਦੇ ਪਰਿਵਾਰ ਦਾ ਸ਼ਹੀਦ ਹੋਇਆ।
6 ਜੂਨ ਨੂੰ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਨਾ ਹੋਵੇ, ਇਸ ਦੇ ਲਈ SGPC ਕੀ ਉਪਰਾਲਾ ਕਰ ਰਹੀ ਹੈ ਔਰ ਜਿਹੜੀਆਂ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਉਸ ਨੂੰ ਲੈ ਕੇ ਕਿਵੇਂ ਦੇ ਪ੍ਰਬੰਧ ਕੀਤੇ ਜਾਣਗੇ? ਕੀ ਲੱਗਦਾ ਕਿ ਜਥੇਦਾਰ ਜੀ ਨੂੰ ਬੇਨਤੀ ਜਾਂ ਅਪੀਲ ਕੀਤੀ ਜਾਏਗੀ ਕਿ ਪ੍ਰੋਗਰਾਮ ਤੇ ਨਾ ਆਉਣ ਜਾਂ ਕਿਸ ਵੱਲੋਂ ਸੰਦੇਸ਼ ਪੜ੍ਹਿਆ ਜਾ ਸਕਦਾ?
ਵੇਖੋ, ਇਹ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਤੇ ਉਹਦੇ ਵਾਸਤੇ ਮੈਂ ਪਹਿਲਾਂ ਜਿਵੇਂ ਦੱਸ ਸਕਿਆ ਵੀ ਪ੍ਰਧਾਨ ਜੀ ਨਾਲ ਗੱਲ ਕਰਕੇ, ਸਰ ਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨਾਲ ਗੱਲ ਕਰਕੇ ਕੋਈ ਨਾ ਕੋਈ ਰਾਹ ਕੱਢਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਜੇ ਹਾਲਾਤ ਵਿਗੜਦੇ ਨੇ ਤੇ ਮੈਂ ਸਮਝਦਾ ਸਰਕਾਰ ਸ਼ਾਇਦ ਇਹਦੇ ਲਈ ਕੋਈ ਹਾਲਾਤ ਪੈਦਾ ਕਰੂਗੀ। ਜੇ ਗੜਬੜ ਤਾਂ ਵੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਯਤਨ ਹੋਣੇ ਵੀ ਅਸੀਂ ਹੋਣ ਨਾ ਦਈਏ। ਅਸੀਂ ਜਾ ਕੇ ਮਹਾਂਪੁਰਖਾਂ ਨੂੰ ਬੇਨਤੀ ਕਰਾਂਗੇ ਵੀ ਇਹੋ ਜਿਹੇ ਹਾਲਾਤ ਨਾ ਬਣਨ, ਕੋਈ ਅਜਿਹਾ ਘਟਨਾ ਨਾ ਵਾਪਰੇ। ਪਰ ਜਿਵੇਂ ਉਹਨਾਂ ਨੇ ਕਿਹਾ ਉਸ ਚੀਜ਼ ਦੇ ਸੰਬੰਧ ਵਿੱਚ ਪ੍ਰਧਾਨ ਜੀ ਦਾ ਜਿਹੜਾ ਉਹਨਾਂ ਨਾਲ ਅਸੀਂ ਵੀ ਉਹਨਾਂ ਦੇ ਨਾਲ ਜਾਵਾਂਗੇ। ਪ੍ਰਧਾਨ ਜੀ ਜੇ ਪ੍ਰੋਗਰਾਮ ਬਣਾਉਣਗੇ ਜਾਣ ਦਾ ਤੇ ਜਾ ਕੇ ਜਿਹੜਾ ਵਾ ਕੋਈ ਮਿਲ ਬੈਠ ਕੇ ਇਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ। ਵੈਸੇ ਸਰਕਾਰ ਚਾਹਵੇ ਤੇ ਗੜਬੜ ਵਾਲੇ ਹਾਲਾਤ ਰੋਕ ਵੀ ਸਕਦੀ ਹੈ, ਕਿਉਂਕਿ ਸਰਕਾਰ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ। ਹੋਰ ਹਰ ਥਾਂ ਤੇ ਸਰਕਾਰ ਅੱਗੇ ਅੱਗੇ ਹੁੰਦੀ ਹੈ।
ਸਿੱਖਾਂ ਦਾ ਅੰਦਰੂਨੀ ਮਾਮਲਾ ਹੈ, ਸ਼ਹੀਦੀ ਸਮਾਗਮ ਨੇ, ਕੀ ਲੱਗਦਾ ਹੈ ਜੇਕਰ ਵਿਰੋਧ ਹੋ ਰਿਹਾ ਤਾਂ ਜਥੇਦਾਰ ਨੂੰ ਆਉਣਾ ਨਹੀਂ ਚਾਹੀਦਾ, ਕਿਉਂਕਿ ਸਮਾਗਮ ਹੈ ਸ਼ਹੀਦਾਂ ਦਾ ਤੇ ਜੇਕਰ ਵਿਰੋਧ ਹੈ ਤਾਂ ਉਹਨਾਂ ਨੂੰ ਨਹੀਂ ਆਉਣਾ ਚਾਹੀਦਾ?
ਮੈਂ ਸਮਝਦਾ ਜਿਹੜਾ ਗੱਲ ਤੁਸੀਂ ਕਹੀ ਹੈ ਇਹੋ ਹੀ ਠੀਕ ਆ ਤੇ ਕਿਉਂਕਿ ਉਹਨਾਂ ਨੂੰ ਅਜੇ ਪੂਰਨ ਪ੍ਰਵਾਨਗੀ ਨਹੀਂ ਤੇ ਆਉਣਾ ਨਹੀਂ ਚਾਹੀਦਾ, ਕਿਸੇ ਹਾਲਤ 'ਚ ਨਹੀਂ ਆਉਣਾ ਚਾਹੀਦਾ। ਪਹਿਲਾਂ ਵੀ ਕਈ ਵਾਰੀ ਕੌਮੀ ਹਾਲਾਤ ਅਜਿਹੇ ਬਣੇ ਨੇ ਜਿਹਦੇ ਵਿੱਚ ਕੌਮ ਨੇ ਕਈ ਵਾਰੀ ਕਈ ਫੈਸਲਿਆਂ ਨੂੰ ਪ੍ਰਵਾਨ ਨਹੀਂ ਕੀਤਾ, ਜਿਨ੍ਹਾਂ ਵਿੱਚ ਸਰ ਸਿਮਰਨਜੀਤ ਸਿੰਘ ਮਾਨ ਦੇ ਨਾਨਾ ਜੀ ਸਰਬਰਾਹ ਰੂੜ ਸਿੰਘ ਨੰਗਲੀ ਵੱਲੋਂ ਜਨਰਲ ਡਾਇਰ ਨੂੰ ਦਿੱਤੇ ਸਰੋਪੇ ਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ। ਇਸੇ ਤਰ੍ਹਾਂ ਹੀ ਸਰਸੇ ਵਾਲੇ ਦੀ ਮਾਫੀ ਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ। ਉਹ ਚੀਜ਼ਾਂ ਜਿਹੜੀਆਂ ਕੌਮ ਪ੍ਰਵਾਨ ਨਹੀਂ ਕਰਦੀ, ਇਸ ਕਰਕੇ ਜਿਹੜਾ ਨਾ ਉਹ ਅਜਿਹਾ ਹਾਲਾਤ ਭਾਈ ਕੁਲਦੀਪ ਸਿੰਘ ਦੇ ਲੈਵਲ ਤੇ ਵੀ ਨਹੀਂ ਬਣਨ ਦੇਣੇ ਚਾਹੀਦੇ।
ਜੇਕਰ ਹਾਲਾਤ ਖਰਾਬ ਹੋਣਗੇ ਤਾਂ ਜ਼ਿੰਮੇਵਾਰ ਕੌਣ?
ਜ਼ਿੰਮੇਵਾਰ ਮੈਂ ਸਮਝਦਾ ਹੋਣੇ ਹੀ ਨਹੀਂ ਚਾਹੀਦੇ ਜੀ। ਪਹਿਲੀ ਗੱਲ ਤੇ SGPC ਨੂੰ ਕੰਟਰੋਲ ਕਰੂਗੀ ਜੀ। ਸਰਕਾਰ ਦੀ ਬੜੀ ਵੱਡੀ ਜ਼ਿੰਮੇਵਾਰੀ ਇਹਨਾਂ ਹਾਲਾਤਾਂ ਨੂੰ ਕੰਟਰੋਲ ਕਰਨਾ।
ਤੇ ਉਦੋਂ ਤੋਂ ਵੱਡੀ ਜ਼ਿੰਮੇਵਾਰੀ ਆ ਕੁਲਦੀਪ ਸਿੰਘ ਉਹਨਾਂ ਦੀ ਵੀ ਉਹ ਆਉਣਗੇ। ਹਾਲਾਤ ਕਿਉਂ ਖਰਾਬ ਹੋਣਗੇ? ਹਾਲਾਤ ਤੇ ਕਦੀ ਖਰਾਬ ਨਹੀਂ ਨਾ ਹੋਏ। ਇੱਥੇ ਕਈ ਵਾਰੀ ਸਾਨੂੰ ਇਹ ਜਿਹੜਾ ਨਾ ਕੌਮੀ ਤੌਰ ਤੇ ਦਿਹਾੜਾ ਬੜੇ ਵੱਡੇ ਪੱਧਰ ਤੇ ਬੜੇ ਉਤਸ਼ਾਹ ਨਾਲ, ਕਿਉਂਕਿ ਦੋ ਪਹਿਲੇ ਘੱਲੂਘਾਰੇ ਅਸੀਂ ਵੇਖੇ ਨਹੀਂ, ਮਨਾਉਂਦੇ ਉਹਨਾਂ ਨੂੰ ਵੀ ਆ। ਤੀਸਰਾ ਘੱਲੂਘਾਰਾ ਸਾਡੀ ਅੱਖੀਂ ਵਰਤਿਆ, ਮਨਾਉਂਦੇ ਇਹਨੂੰ ਵੀ ਆ। ਪਰ ਇੱਥੇ ਸਾਡੇ ਇੱਕ ਕੌਮੀ ਆਗੂ ਆਪਣੇ ਆਪ ਨੂੰ ਕਹਿੰਦੇ ਨੇ ਤੇ ਉਹ ਹਰ ਸਮਾਗਮ ਤੇ ਆਣ ਕੇ ਆਪਣੀ ਸਿਆਸਤ ਕਰਦੇ ਨੇ, ਜਿਹਦੇ ਕਰਕੇ ਹਾਲਾਤ ਅਜਿਹੇ ਬਣਦੇ ਨੇ ਵੀ ਬਾਹਰ ਤੇ ਲੋਕਾਂ ਨੇ ਕੀ ਆਉਣਾ ਇੱਥੇ। ਉਸ ਦਿਨ ਸਿੱਖ ਹੀ ਆਉਣੋਂ ਪਰਹੇਜ਼ ਕਰਦੇ ਵੀ ਯਾਰ ਉਹਨੂੰ ਜਾ ਲੈਣ ਦੀ, ਫੇਰ ਮੱਥਾ ਟੇਕਣ ਚੱਲ ਜਾਂਗੇ। ਆਉਂਦੇ ਨੇ ਸਿੱਖ, ਮੱਥਾ ਟੇਕਦੇ ਨੇ, ਸ਼ਹੀਦਾਂ ਨੂੰ ਸਤਿਕਾਰ ਸ਼ਰਧਾ ਭੇਟ ਕਰਦੇ ਨੇ, ਪਰ ਉਹ ਸਮਾਗਮ ਦੇ ਦੌਰਾਨ ਜਿਹੜਾ ਵਾ ਉਹ ਹਾਲਾਤ ਖਰਾਬ ਹੁੰਦੇ, ਗੜਬੜ ਵਾਲੇ ਹੁੰਦੇ, ਉਹਨਾਂ ਨੂੰ ਜਿਹੜਾ ਉਹ
SGPC।